ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ, ਛੇ ਜੁਲਾਈ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋਣ ਜਾ ਰਿਹਾ। ਸੋ ਅੱਜ ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜਿਵੇਂ ਕਿ ਸਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਰਾਤ ਦੀ ਵੀਡੀਓ ਦੇ ਵਿੱਚ ਕਿ ਦਿਨ ਚੜ੍ਹਦੇ ਹੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਨਾਲ ਜਿਹੜੀ ਆ ਦਸਤਕ ਹੋਵੇਗੀ, ਤਗੜੇ ਮੀਂਹ ਜਿਹੜੇ ਆ ਦਰਜ ਹੋਣਗੇ। ਇਸ ਵੇਲੇ ਦੀਆਂ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਤਗੜਾ ਬੱਦਲ ਹੈ ਜਿਹੜਾ ਬਣਿਆ ਹੋਇਆ, ਲਹਿੰਦੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਇਹ ਕੂਚ ਕਰ ਰਿਹਾ ਤੇ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਨੂੰ ਇਹ ਕਵਰ ਕਰ ਚੁੱਕਿਆ। ਮਾਝਾ ਖੇਤਰ, ਦੁਆਬਾ ਖੇਤਰ ਕਵਰ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਸ੍ਰੀ ਹਰਗੋਬਿੰਦਪੁਰ, ਬਟਾਲਾ, ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਹੋ ਰਹੀ ਹੈ। ਕਿਤੇ ਕਿਤੇ ਭਾਰੀ ਮੀਂਹ ਹੋ ਰਹੇ ਨੇ, ਕਿਤੇ ਹਲਕੇ ਦਰਮਿਆਨੇ ਛਰਾਟੇ ਲੱਗ ਰਹੇ ਨੇ। ਬਹੁਤੀਆਂ ਥਾਵਾਂ ਤੇ ਛਰਾਟੇ ਆ ਜਿਹੜੇ ਉਹ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ ਨੇ। ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਦੋ ਚਾਰ ਥਾਵਾਂ ਤੇ ਭਾਰੀ ਮੀਂਹ ਦੇ ਸਪੈਲ ਵੀ ਲੱਗ ਸਕਦੇ ਨੇ। ਸੋ ਇਹ ਬੱਦਲਵਾਈ ਪੂਰੇ ਪੰਜਾਬ ਨੂੰ ਜਿਹੜੀ ਆ ਕਵਰ ਕਰ ਚੁੱਕੀ ਆ, ਭਾਵੇਂ ਉਹ ਮਾਲਵਾ ਖੇਤਰ ਆ, ਪੁਆਧ ਖੇਤਰ ਤੱਕ ਜਿਹੜੀ ਬੱਦਲਵਾਈ ਪਹੁੰਚੀ ਹੋਈ ਆ। ਲਗਭਗ ਸਾਰੇ ਜ਼ਿਲ੍ਹੇ ਸਾਰੇ ਜ਼ਿਲ੍ਹਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਜਿਹੜੇ ਛਰਾਟੇ ਨੇ ਉਹ ਕੁਛ ਕਹਿ ਲਈਏ ਕਿ ਦੁਆਬੇ ਖੇਤਰ ਤੋਂ ਹੁੰਦੇ ਹੋਏ ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਤੱਕ ਕਵਰ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹ ਖੇਤਰ ਤਿਆਰ ਰਹਿਣ। ਆਉਂਦੇ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਪਹੁੰਚਣਗੇ। ਦੂਜੇ ਪਾਸੇ ਜਲੰਧਰ, ਕਪੂਰਥਲਾ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ, ਕਿਤੇ ਨਾ ਕਿਤੇ ਭਾਰੀ, ਕਿਤੇ ਕਿਤੇ ਹੋ ਸਕਦਾ ਕਿ ਦਰਮਿਆਨੇ ਛਰਾਟਿਆਂ ਨਾਲ ਕੰਮ ਸਰ ਜੇ। ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਮੱਧ ਜਾਂ ਫਿਰ ਕਹਿ ਲਈਏ ਕੇਂਦਰੀ ਮਾਲਵੇ ਦੀ, ਜਿਨ੍ਹਾਂ ਦੇ ਵਿੱਚ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੇਕਰ ਬੱਦਲ ਜ਼ੋਰ ਫੜ ਗਿਆ ਅਤੇ ਅੱਗੇ ਆਉਂਦਾ ਹੋਇਆ ਹੋ ਸਕਦਾ ਹਲਕੇ ਦਰਮਿਆਨੇ ਛਰਾਟੇ ਲੈ ਆਵੇ। ਬਾਕੀ ਨਹੀਂ ਤਾਂ ਫਿਰ ਦੁਪਹਿਰ ਬਾਅਦ ਬੱਦਲ ਬਣਨਾ, ਉਹਦੇ ਵਿੱਚ ਹੋ ਸਕਦਾ ਕਿ ਬੱਦਲ ਇੱਧਰਲੇ ਪਾਸੇ ਬਣ ਜਾਏ, ਪੱਛਮੀ ਮਾਲਵੇ ਵਾਲੇ ਪਾਸੇ, ਫਿਰ ਇਹ ਖੇਤਰ ਆ ਜਿਹੜੇ ਕਵਰ ਹੋ ਸਕਦੇ ਨੇ। ਇਹਦੇ ਨਾਲ ਨਾਲ ਜਿਹੜੇ ਮਾਲਵੇ ਦੇ ਪੱਛਮੀ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਮਲੋਟ, ਬਠਿੰਡਾ, ਜੈਤੋ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਜੇਕਰ ਹੁਣ ਨਹੀਂ ਲੱਗਦੇ ਤੇ ਅਗਲੇ ਜਿਹੜੇ ਚੌਵੀ ਘੰਟਿਆਂ ਦੇ ਸਪੈਲ ਹੋਣਗੇ, ਉਹਦੇ ਵਿੱਚ ਫਿਰ ਇਹ ਖੇਤਰ ਕਵਰ ਹੋਣਗੇ। ਸੋ ਆਉਂਦੇ ਪੰਜ ਛੇ ਦਿਨ ਕਹਾਣੀ ਚੱਲਦੀ ਰਹਿਣੀ ਹੈ। ਇਹ ਅੱਜ ਇਹ ਨਹੀਂ ਹੈ ਕਿ ਅੱਜ ਨਹੀਂ ਮੀਂਹ ਪਿਆ ਤਾਂ ਤੁਹਾਡੇ ਪੈਣਾ ਨਹੀਂ, ਮੀਂਹ ਪਏਗਾ ਜੀ। ਸਾਰੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਦੇ ਅਲਰਟ ਨੇ। ਆਉਂਦੇ ਜਿਹੜੇ ਚਾਰ ਪੰਜ ਦਿਨ ਨੇ, ਉਹ ਹੁਣ ਇੱਦਾਂ ਕੰਮ ਚੱਲਦਾ ਰਹਿਣਾ। ਅੱਜ ਤੋਂ ਕੰਮ ਸ਼ੁਰੂ ਹੋ ਚੁੱਕਿਆ। ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦਸਤਕ ਦੇਣਗੇ, ਕਿਤੇ ਨਾ ਕਿਤੇ ਹਲਕੇ ਮੀਂਹ ਪਹੁੰਚਣਗੇ, ਕਿਤੇ ਦਰਮਿਆਨੇ ਅਤੇ ਕਿਤੇ ਕਿਤੇ ਹੋ ਸਕਦਾ ਭਾਰੀ, ਅਤੇ ਕੁਝ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਅਤੀ ਭਾਰੀ ਮੀਂਹ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਜਿਹੜੀ ਆ ਬਣ ਚੁੱਕੀ ਹੈ। ਸੋ ਜਿੱਥੇ ਹੁਣ ਮੀਂਹ ਦਰਜ ਹੋ ਰਹੇ ਨੇ ਜੀ, ਕਮੈਂਟ ਦੇ ਵਿੱਚ ਤੁਹਾਨੂੰ ਦੱਸ ਕੇ ਜਾਣਾ ਥੱਲੇ, ਅਤੇ ਉਸ ਤੋਂ ਬਾਅਦ ਆਉਂਦੇ ਜਿਹੜੇ ਘੰਟੇ ਹੋਣਗੇ, ਯਾਨੀ ਕਿ ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਮ ਦੀ ਅਪਡੇਟ ਦਿਆਂਗੇ, ਜਿੱਥੇ ਕਿਤੇ ਬੱਦਲ ਬਣੇਗਾ, ਕਿੱਥੇ ਮੀਂਹ ਦੇ ਆਸਾਰ ਨੇ, ਇਹ ਤੁਹਾਨੂੰ ਦੱਸਾਂਗੇ। ਧੰਨਵਾਦ।